ਤਾਂ ਕੀ ਇੰਨੀਆਂ ਬੋਰੀਆਂ ਬੀਜਣਾ ਕੋਈ ਲੌਜੀਕਲ ਗੱਲ ਹੈ? ਤਾਂ ਜਿਹੜੇ ਕਿਸਾਨ ਭਰਾ ਤਿੰਨ ਬੋਰੀਆਂ ਬੀਜ ਰਹੇ ਨੇ, ਤਾਂ ਕੀ ਉਹ ਉੱਪਰ ਬਿਨਾਂ ਖਾਦ ਪਾਏ, ਬਿਨਾਂ ਯੂਰੀਆ ਪਾਏ ਆਪਦੀ ਜਿਹੜੀ ਫਸਲ ਆ ਉਹ ਪਕਾ ਲੈਣਗੇ? ਵੀ ਇਹ ਆ ਵੀ ਜਿਹੜਾ ਆਪਾਂ ਨੀਚੇ ਯੂਰੀਆ ਪਾ ਰਹੇ ਹਾਂ, ਉਹ ਵੀ ਕਿਤੇ ਆਪਣਾ ਉਹੀ ਸਰਪਲਸ ਤਾਂ ਨਹੀਂ ਜਾ ਰਿਹਾ ਧਰਤੀ ਦੇ ਵਿੱਚ ਹੇਠਾਂ, ਪਾਣੀ ਤੇ ਮਿੱਟੀ ਨੂੰ ਖਰਾਬ ਤਾਂ ਨਹੀਂ ਕਰ ਰਿਹਾ? ਹਾਂਜੀ ਕਿਸਾਨ ਭਰਾਵੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਵੀਡੀਓ 'ਚ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਤਾਂ ਵੀ ਝੋਨੇ ਨੂੰ ਕਿਹੜੇ ਕਿਹੜੇ ਖੁਰਾਕੀ ਤੱਤਾਂ ਦੀ ਲੋੜ ਹੈ, ਕਿਹੜੀਆਂ ਕਿਹੜੀਆਂ ਖਾਦਾਂ ਦੀ ਲੋੜ ਹੈ। ਦੂਜੀ ਗੱਲ ਆਪਾਂ ਕਰਦੇ ਹਾਂ ਵੀ ਜਿਹੜੀਆਂ ਕਿਸਾਨ ਭਰਾ ਦੋ ਦੋ ਤਿੰਨ ਤਿੰਨ ਬੋਰੀਆਂ ਥੱਲੇ ਪਾ ਰਹੇ ਨੇ ਕੱਦੂ ਤੋਂ ਪਹਿਲਾਂ, ਡਰਿਲ ਕਰ ਰਹੇ ਨੇ, ਉਹਦਾ ਫਾਇਦਾ ਹੁੰਦਾ ਹੈ ਕਿ ਨਹੀਂ ਹੁੰਦਾ? ਇਹ ਗੱਲਾਂ ਤੇ ਤੁਹਾਡੇ ਨਾਲ ਗੱਲਬਾਤ ਕਰਨੀ ਹੈ ਅੱਜ। ਸਭ ਤੋਂ ਪਹਿਲਾਂ ਆਪਾਂ ਇਹ ਗੱਲ ਕਰਦੇ ਹਾਂ ਵੀ ਜਿਹੜਾ ਖੁਰਾਕੀ ਤੱਤਾਂ ਦੀ, ਕਿਹੜੇ ਕਿਹੜੇ ਖੁਰਾਕੀ ਤੱਤਾਂ ਦੀ ਝੋਨੇ ਨੂੰ ਜ਼ਰੂਰਤ ਹੈ। ਝੋਨੇ ਨੂੰ ਤੁਹਾਨੂੰ ਪਤਾ ਢਾਈ ਤੋਂ ਤਿੰਨ ਬੋਰੀਆਂ ਯੂਰੀਆ ਦੀਆਂ ਆਪਾਂ ਪਾਉਂਦੇ ਹਾਂ, ਇਸ ਤੋਂ ਇਲਾਵਾ ਕਿਹੜੇ ਖੁਰਾਕੀ ਤੱਤਾਂ ਦੀ ਲੋੜ ਹੈ? ਉਹਦੇ ਵਿੱਚ ਇੱਕ ਤਾਂ ਯੂਨੀਵਰਸਿਟੀ ਦੀ ਜੋ ਰਿਕਮੈਂਡੇਸ਼ਨ ਹੈ ਉਹ ਵੀਹ ਤੋਂ ਪੱਚੀ ਕਿਲੋ ਪੋਟਾਸ਼ ਸੱਠ ਪਰਸੈਂਟ ਵਾਲੀ, ਜਿਹੜੀ ਲਾਲ ਪੋਟਾਸ਼ ਆਪਾਂ ਕਹਿੰਦੇ ਆ, ਜਿਹੜੀ ਸਤਾਰਾਂ ਸੌ ਸਾਢੇ ਸਤਾਰਾਂ ਸੌ ਦਾ ਬੈਗ ਹੈ, ਉਹ ਵਾਲੀ ਪੋਟਾਸ਼ ਤੁਸੀਂ ਪਾ ਸਕਦੇ ਹੋ ਕੱਦੂ ਕਰਨ ਵੇਲੇ। ਦੂਸਰਾ ਜ਼ਿੰਕ, ਜ਼ਿੰਕ ਦੇ ਵਿੱਚ ਵੀ ਬਹੁਤ ਤਰ੍ਹਾਂ ਦੇ ਪ੍ਰੋਡਕਟ ਨੇ, ਬਾਇਓ ਜ਼ਿੰਕ ਹੈ ਇੱਕੀ ਪਰਸੈਂਟ ਹੈ, ਤੇਤੀ ਪਰਸੈਂਟ ਹੈ। ਜਿਹੜੀ ਜ਼ਿੰਕ ਆਪਾਂ ਨੂੰ ਤੇਤੀ ਪਰਸੈਂਟ ਜਿਹੜੀ ਆਪਾਂ ਲੈਣੀ ਆ, ਉਹ ਆਪਾਂ ਸੱਤ ਤੋਂ ਸਾਢੇ ਸੱਤ ਕਿਲੋ ਕਿੱਲੇ ਦੀ ਪਾਉਣੀ ਹੈ, ਤੇ ਜੇ ਇੱਕੀ ਪਰਸੈਂਟ ਲਾਉਂਗੇ ਤਾਂ ਉਸ ਹਿਸਾਬ ਨਾਲ ਤੁਸੀਂ ਉਹਦੀ ਮਾਤਰਾ ਵਧਾ ਸਕਦੇ ਹੋ। ਤੇ ਜਿਹੜੇ ਸੋਲੂਬਲ ਜ਼ਿੰਕ ਬੈਕਟੀਰੀਆ ਨੇ, ਬਾਇਓ ਜ਼ਿੰਕ ਕਹਿ ਦਿੰਦੇ ਆ, ਉਹਦੀ ਕੋਈ ਰਿਕਮੈਂਡੇਸ਼ਨ ਵਗੈਰਾ ਇਸ ਤਰ੍ਹਾਂ ਦੀ ਹੈ ਨਹੀਂ, ਤੇ ਮੈਂ ਤਾਂ ਹਮੇਸ਼ਾ ਅਵੋਇਡ ਹੀ ਕਰਦਾ ਹੁੰਦਾ। ਤੇ ਜਿਹੜਾ ਤੁਸੀਂ ਮੇਰੇ ਸਾਹਮਣੇ ਦੇਖ ਰਹੇ ਹੋ, ਇਹ ਇੱਕ ਬੋਰੀ ਯੂਰੀਆ ਦੀ ਤੇ ਇੱਕ ਨਾਲ ਤੇਤੀ ਪਰਸੈਂਟ ਜ਼ਿੰਕ ਹੈ ਤੇ ਨਾਲ ਆ ਥਾਇਓਮਿਥਾਈਲ ਦਾ ਸੱਤਰ ਪਰਸੈਂਟ ਦਾ ਪਾਊਡਰ ਹੈ। ਇੱਕ ਕਿੱਲੇ ਦੀ ਖੁਰਾਕ ਹੈ ਇਹ, ਆਪਾਂ ਕੱਦੂ ਤੋਂ ਪਹਿਲਾਂ ਪਾਉਣੀ ਹੈ। ਤੇ ਜ਼ਿੰਕ ਪਾਉਣੀ ਹੈ ਸਾਢੇ ਸੱਤ ਕਿੱਲੋ, ਤੇ ਜਿਹੜਾ ਥਾਇਓਮਿਥਾਈਲ ਹੈ ਇਹ ਪਾਉਣਾ ਹੈ ਝੰਡਾ ਰੋਗ ਤੋਂ ਜੀਰੀ ਲਾਉਣ ਤੋਂ ਪਹਿਲਾਂ। ਤੇ ਜਿਹੜੀ ਯੂਰੀਆ ਇਹਦੀ ਆਪਾਂ ਇੱਕ ਬੋਰੀ ਲਈ ਹੈ, ਜਿਹੜੀ ਕਿ ਕੱਦੂ ਤੋਂ ਪਹਿਲਾਂ ਪਾਉਣੀ ਆ। ਤੇ ਜਿਹੜੇ ਕਿਸਾਨ ਭਰਾ ਪਾ ਰਹੇ ਨੇ ਦੋ ਬੋਰੀਆਂ ਤਿੰਨ ਬੋਰੀਆਂ, ਉਹਦੇ ਬਾਰੇ ਬੜਾ ਬਹਿਸ ਚੱਲ ਰਹੀ ਹੈ ਵੀ ਉਹ ਕੰਮ ਕਰਦੀ ਹੈ ਕਿ ਨਹੀਂ ਕਰਦੀ। ਕਿ ਨਹੀਂ ਬਾਬਾ,
ਹਾਂ,
ਕਰਦੀ ਹੈ ਕੰਮ? ਕੈ ਬੋਰੀਆਂ ਪਾਉਣੀਆਂ ਚਾਹੀਦੀਆਂ ਪਹਿਲਾਂ?
ਕਰਦੀ ਹੈ ਕਰਦੀ ਹੈ। ਪਹਿਲਾਂ ਅਸੀਂ ਤਾਂ ਦੋ ਪਾਈਆਂ ਸੀ ਭਾਈ, ਪੂਰਾ ਵਧੀਆ।
ਕੀ ਰਿਹਾ ਫਿਰ ਰਿਜ਼ਲਟ? ਐਤਕੀ
ਐਤਕੀ ਦੇਖਾਂਗੇ ਕਿੰਨੀਆਂ ਪਾਈਆਂ, ਦੋ ਪਾਵਾਂਗੇ, ਢਾਈ ਪਾਵਾਂਗੇ।
ਐਤਕੀ ਕਹਿ ਰਹੇ ਆ, ਕਹਿੰਦੇ ਬਾਹਲਾ ਕੋਈ ਪਾਏ ਦਾ ਫਾਇਦਾ ਨਹੀਂ ਹੈ। ਇੱਕ ਇਹ ਹੈ ਜੀ, ਚਲੋ ਇਹ ਤਾਂ ਆਪਾਂ ਤੁਹਾਨੂੰ ਇੱਕ ਕਿੱਲੇ ਦੀ ਖੁਰਾਕ ਦਿਖਾਤੀ, ਦੱਸਤੀ ਵੀ ਇੱਕ ਕਿੱਲੇ ਦੇ ਵਿੱਚ ਜਿਹੜਾ ਵੀਹ ਕਿੱਲੋ ਪੋਟਾਸ਼, ਢਾਈ ਬੋਰੀਆਂ ਯੂਰੀਆ ਦੀਆਂ, ਤਿੰਨ ਬੋਰੀਆਂ ਲਾ ਲਓ ਯੂਰੀਆ ਦੀਆਂ ਪਾਉਣੀਆਂ ਨੇ, ਤੇ ਸੱਤ ਕਿਲੋ ਜ਼ਿੰਕ ਪਾਉਣੀ ਹੈ ਤੇਤੀ ਪਰਸੈਂਟ ਵਾਲੀ। ਤੇ ਇਸ ਤੋਂ ਇਲਾਵਾ ਜਿਹੜੀ ਯੂਰੀਆ ਦੀ ਗੱਲ ਹੈ ਵੀ ਜੇ ਦੋ ਪਾਉਣੀਆਂ ਨੇ ਤੁਸੀਂ ਪਹਿਲਾਂ ਪਾਉਣੀਆਂ ਨੇ ਪਾ ਦਿਓ, ਪਰ ਇਹ ਨਾ ਹੋਵੇ ਵੀ ਦੋ ਪਹਿਲਾਂ ਪਾ ਕੇ ਦੋ ਤਿੰਨ ਉੱਤੇ ਫੇਰ ਪੈ ਜਾਣ, ਕਿ ਨਹੀਂ ਬਾਬਾ? ਪਿਛਲੀ ਵਾਰੀ ਮੈਂ ਉਧਰਲੇ ਖੇਤ ਭੁੱਲ ਹੀ ਗਿਆ ਸੀ, ਇੱਕ ਬੋਰੀ ਮੂਹਰੇ ਪਾਈ ਹੋਈ ਸੀ, ਤਿੰਨ ਉੱਤੇ ਪਾਤੀਆਂ। ਤੇ ਹੈਂ
ਇਹ ਤਿੰਨੇ ਪਾਈਆਂ ਸੀ ਭਾਈ, ਤਿੰਨੇ ਪਾਈਆਂ, ਦੋ ਥੱਲੇ ਬੀਜ ਤੇ ਅਸੀਂ ਤਾਂ ਇੱਕ ਉੱਤੇ ਪਾਈ।
ਠੀਕ ਹੈ ਠੀਕ ਹੈ, ਉਹ ਗੱਲ ਸਹੀ ਹੈ ਵੀ ਜਦੋਂ ਥੱਲੇ ਬੀਜੀਆਂ ਨੇ ਤਾਂ ਵੀਹ ਪੱਚੀ ਦਿਨ ਘੱਟੋ ਘੱਟ ਉਹਦੇ ਕਣੀ ਝਾਕੋ ਨਾ ਫਿਰ, ਇਹ ਨਾ ਹੋਵੇ ਆਪਾਂ ਆਪਦੇ ਖਰਚੇ ਵਧਾਈ ਜਾਈਏ, ਦੋ ਦੋ ਤਿੰਨ ਤਿੰਨ ਥੱਲੇ ਹੀ ਪਾ ਦਈਏ ਤੇ ਉੱਤੇ ਵੀ ਚੱਲਣ, ਹਨਾ। ਬਾਕੀ ਮੇਰੀ ਮੇਰਾ ਸੁਝਾਅ ਇਹ ਆ ਵੀ ਘੱਟ ਬਾਹਲਾ ਨਾ, ਇੱਕ ਬੋਰੀ ਪਾ ਲਈ ਜਾਵੇ ਥੱਲੇ ਜੇ ਪਾਉਣੀ ਆ ਕੱਦੂ ਤੋਂ ਪਹਿਲਾਂ। ਇੱਕ ਬੋਰੀ ਪਹਿਲਾਂ ਪਾ ਕੇ ਫਿਰ ਆਇਆ ਵੀ ਦਸ ਦਿਨ ਪਾਉਣ ਦੀ ਲੋੜ ਨਹੀਂ। ਇਦੋਂ ਬਾਅਦ ਵੀਹ ਵੀਹ ਕਿਲੋ ਦੀ ਡੋਜ਼ ਆਪਾਂ ਤਿੰਨ ਵਾਰੀ, ਪੱਚੀ ਕਿਲੋ ਦੀ ਡੋਜ਼ ਤਿੰਨ ਵਾਰੀ ਲਾਵਾਂਗੇ। ਢਾਈ ਬੋਰੀਆਂ ਦੇ ਨਾਲ ਇਹ ਜਿਹੜੀ ਆ ਤਿਆਰ ਹੋ ਜਾਣੀ ਆ। ਇਹੀ ਸਾਡਾ ਸੁਝਾਅ ਹੈ। ਤੇ ਜਿਹੜਾ ਥਾਇਓਮਥਾਇਲ ਹੈ ਸੱਤਰ ਪਰਸੈਂਟ, ਇਹ ਬਾਸਮਤੀ ਹੈ ਚੌਦਾਂ ਸੌ ਇੱਕ ਮੁੱਛਲ, ਤਾਂ ਕਰਕੇ ਇਹ ਪਾ ਰਹੇ ਆ, ਕਿਉਂਕਿ ਜਿਹੜਾ ਵੀ ਬਿਮਾਰੀ ਹੋਊਗੀ ਖੇਤ ਦੇ ਵਿੱਚ, ਜੋ ਰੂੜੀ ਪਾਈ ਹੈ ਜਾਂ ਕੋਈ ਹੋਰ ਪਿਛਲੇ ਵਾਰ ਦੀ ਬਿਮਾਰੀ ਆ, ਉਹ ਲਾਉਣ ਤੋਂ ਪਹਿਲਾਂ ਹੀ ਇਹ ਖਤਮ ਕਰ ਦੂਗਾ। ਐਦੂ ਬਾਅਦ ਆਪਾਂ ਨੂੰ ਭਾਵੇਂ ਦੋ ਰੇਹਾਂ ਤੇ ਆਪਾਂ ਕੋਈ ਫੰਗੀਸਾਈਡ ਨਾ ਪਾਈਏ, ਆਪਾਂ ਨੂੰ ਕੋਈ ਜ਼ਰੂਰਤ ਨਹੀਂ, ਠੀਕ ਹੈ ਨਾ ਜੀ। ਤੇ ਯੂਰੀਆ ਦੀ ਗੱਲ ਹੋ ਗਈ, ਬਾਕੀ ਜਿੰਕ ਦੀ ਤੇ ਡੀਏਪੀ ਆ ਗਈ ਸੱਚ ਮੇਨ। ਡੀਏਪੀ ਇਹ ਆ ਵੀ ਸਾਡੇ ਥੋੜ੍ਹਾ ਜਿਹਾ ਰੇਤਲਾ ਵਾਹਣ ਹੈ, ਅਸੀਂ ਅੱਧੀ ਬੋਰੀ ਡੀਏਪੀ ਦੀ ਉੱਤੇ ਪਾਉਂਦੇ ਆ। ਝੋਨਾ ਲੱਗਣ ਤੋਂ ਤਿੰਨ ਚਾਰ ਦਿਨ ਬਾਅਦ ਹੀ ਜਿਵੇਂ ਪਾਣੀ ਖੜਨ ਲੱਗ ਗਿਆ ਥੋੜ੍ਹਾ ਜਿਹਾ, ਜਾਂ ਅਸਲ ਪਾਣੀ ਡੀਏਪੀ ਨਹੀਂ ਖੜਾਉਣਾ, ਅਦਰਵਾਈਜ਼ ਯੂਨੀਵਰਸਿਟੀ ਤਾਂ ਕਹਿੰਦੀ ਹੈ ਵੀ ਝੋਨੇ ਦੇ ਵਿੱਚ ਤੁਹਾਨੂੰ ਡੀਏਪੀ ਦੀ ਲੋੜ ਨਹੀਂ। ਜੇ ਤੁਸੀਂ ਕਣਕ ਦੇ ਵਿੱਚ ਇੱਕ ਬੋਰੀ ਡੀਏਪੀ ਦੀ ਪਾਈ ਹੋਈ ਹੈ ਤਾਂ ਝੋਨੇ ਦੇ ਵਿੱਚ ਲੋੜ ਨਹੀਂ। ਉਹ ਜਿਹਾ ਇਹ ਹੈ ਵੀ ਅਸੀਂ ਅੱਧੀ ਬੋਰੀ ਝੋਨੇ 'ਚ ਪਾ ਦਿੰਦੇ ਹਾਂ ਤਾਂ ਉਹਦਾ ਵਧੀਆ ਰਿਜ਼ਲਟ ਰਹਿੰਦਾ। ਤੇ ਉਹੇ ਜਿਹੀ ਕਣਕ ਦੇ ਵਿੱਚ ਜੇ ਬੋਰੀ ਤੋਂ ਘਟਾ ਵੀ ਦਈਏ ਪੰਜ ਦਸ ਕਿਲੋ ਤਾਂ ਵੀ ਕੋਈ ਫਰਕ ਨਹੀਂ ਪੈਂਦਾ ਕਣਕ ਨੂੰ। ਇਹ ਜਿਹੜੀ ਆ ਪੂਰਾ ਅਸਰ ਦਿੰਦੀ ਹੈ ਡੀਏਪੀ। ਕਈ ਕਿਸਾਨ ਭਰਾ ਕਹਿਣਗੇ ਸੁਪਰ ਨਹੀਂ ਪਾਉਂਦੇ ਤੁਸੀਂ, ਸੁਪਰ ਅਸੀਂ ਪਾ ਕੇ ਦੇਖੀਏ, ਸੁਪਰ ਡੀਏਪੀ ਵਾਲਾ ਕੰਮ ਨਹੀਂ ਕਰਦੀ ਜੀ। ਇੱਕ ਤਾਂ ਇਹ ਆ ਵੀ ਜੋ ਦਸ ਦਿਨਾਂ ਨੂੰ ਡੀਏਪੀ ਪਾਵਾਂਗੇ, ਡੀਏਪੀ ਦੇ ਵਿੱਚ ਅੱਧੀ ਨਾਈਟ੍ਰੋਜਨ ਮਿਲ ਜਾਣੀ ਹੈ, ਨਾਈਟ੍ਰੋਜਨ ਪਾਉਣ ਦੀ ਲੋੜ ਨਹੀਂ ਯੂਰੀਆ। ਦੂਸਰਾ ਇਹ ਆ ਵੀ ਜਿਹੜਾ ਉਹਦੇ ਵਿੱਚ ਸਲਫਰ ਵਗੈਰਾ ਹੁੰਦਾ ਸੁਪਰ ਦੇ ਵਿੱਚ, ਉਹਦੀ ਸਾਡੇ ਖੇਤਾਂ ਨੂੰ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਸਲਫਰ ਜਿੱਥੇ ਰਾਠੀਆਂ ਜ਼ਮੀਨਾਂ ਨੇ ਜਾਂ ਜਿੱਥੇ ਪਾਣੀ ਜ਼ਿਆਦਾ ਖੜਦਾ ਉੱਥੇ ਜ਼ਿਆਦਾ ਪਾਉਣ ਦੀ ਲੋੜ ਹੈ। ਸਾਨੂੰ ਸਲਫਰ ਪਾਉਣ ਦੀ ਕੋਈ ਲੋੜ ਨਹੀਂ, ਇਸ ਕਰਕੇ ਅਸੀਂ ਸੁਪਰ ਨਹੀਂ ਪਾਉਂਦੇ, ਕਿਉਂਕਿ ਉਹੀ ਰੇਟ ਸੁਪਰ ਪੈਂਦੀ ਹੈ, ਅੱਧਾ ਗੱਟਾ ਸਾਢੇ ਸੱਤ ਸੌ ਦਾ ਸਾਨੂੰ ਡੀਏਪੀ ਦਾ ਪੈਂਦਾ। ਤਾਂ ਇਹ ਸਾਡਾ ਤਜਰਬਾ ਜਿਹੜਾ ਅਸੀਂ ਪ੍ਰੈਕਟਿਸ ਕਰਦੇ ਹਾਂ। ਤੇ ਬਾਕੀ ਮੈਂ ਫੇਰ ਦੁਬਾਰਾ ਇਹੀ ਸੁਝਾਅ ਦੇ ਰਿਹਾ ਵੀ ਜਿਹੜੀ ਇੱਕ ਬੋਰੀ ਯੂਰੀਆ ਦੀ ਕੱਦੂ ਤੋਂ ਪਹਿਲਾਂ ਠੀਕ ਹੈ, ਪਰ ਉਸ ਤੋਂ ਜ਼ਿਆਦਾ ਪਾਈ ਦਾ ਮੈਨੂੰ ਲੱਗਦਾ ਨਹੀਂ ਕੋਈ ਜ਼ਿਆਦਾ ਬੈਨੀਫਿਟ ਆ, ਕਿਉਂਕਿ ਉਹਨੇ ਜ਼ਮੀਨ ਦੇ ਵਿੱਚ ਨੀਚੇ ਚੱਲ ਜਾਣਾ ਪਾਣੀ ਦੇ ਵਿੱਚ ਘੁਲ ਕੇ, ਤੇ ਬਾਕੀ ਵੇਸਟੇਜ ਨਾ ਹੋਵੇ। ਬਾਕੀ ਕਿਸਾਨ ਭਰਾ ਆਪੋ ਆਪਣਾ ਸੁਝਾਅ ਦੇਣ, ਕਮੈਂਟ ਕਰਨ ਵੀ ਕਿਸ ਤਰ੍ਹਾਂ ਦਾ ਉਹਨਾਂ ਦਾ ਐਕਸਪੀਰੀਅੰਸ ਰਿਹਾ। ਤਿੰਨ ਬੋਰੀਆਂ ਤੱਕ ਪਹੁੰਚ ਗਏ ਅਸੀਂ। ਸਭ ਤੋਂ ਪਹਿਲਾਂ ਇੱਕ ਬੋਰੀ ਤੋਂ ਸ਼ੁਰੂ ਕੀਤਾ ਸੀ ਬੀਜਣ ਵਾਲਾ ਕੰਮ, ਪਿਛਲੀ ਵਾਰੀ ਦੋ ਦੋ ਬੋਰੀਆਂ ਬੀਜੀਆਂ, ਇਸ ਵਾਰੀ ਕਿਸਾਨ ਭਰਾ ਮੈਂ ਵੀਡੀਓ ਦੇਖੀਆਂ ਤਿੰਨ ਤਿੰਨ ਬੋਰੀਆਂ ਬੀਜ ਰਹੇ ਨੇ। ਤਾਂ ਕੀ ਇੰਨੀਆਂ ਬੋਰੀਆਂ ਬੀਜਣਾ ਕੋਈ ਲੌਜੀਕਲ ਗੱਲ ਹੈ? ਤਾਂ ਜਿਹੜੇ ਕਿਸਾਨ ਭਰਾ ਤਿੰਨ ਬੋਰੀਆਂ ਬੀਜ ਰਹੇ ਨੇ, ਤਾਂ ਕੀ ਉਹ ਉੱਪਰ ਬਿਨਾਂ ਖਾਦ ਪਾਏ, ਬਿਨਾਂ ਯੂਰੀਆ ਪਾਏ ਆਪਦੀ ਜਿਹੜੀ ਫਸਲ ਆ ਉਹ ਪਕਾ ਲੈਣਗੇ? ਕਿਤੇ ਇਹ ਤਾਂ ਨਹੀਂ ਵੀ ਤਿੰਨ ਬੋਰੀਆਂ ਪਹਿਲਾਂ ਪਾ ਕੇ ਦੋ ਦੋ ਬੋਰੀਆਂ ਫੇਰ ਦੁਬਾਰੇ ਉੱਤੇ ਪਾ ਰਹੇ ਹਾਂ ਅਸੀਂ, ਕਿਸਾਨ ਭਰਾ ਖਰਚ ਵਧਾ ਰਹੇ ਹਾਂ। ਕਿਉਂਕਿ ਸਾਡੇ ਨਾਲ ਨੈਨੋ ਯੂਰੀਆ ਦੇ ਵਿੱਚ ਵੀ ਇਸੇ ਤਰ੍ਹਾਂ ਹੋਇਆ। ਅਸੀਂ ਨੈਨੋ ਯੂਰੀਆ ਲੈ ਕੇ ਆਉਂਦੇ ਹਾਂ ਤੇ ਨੈਨੋ ਯੂਰੀਆ ਲਿਆ ਕੇ ਪਰ ਦੂਜੀ ਯੂਰੀਆ ਨਹੀਂ ਅਸੀਂ ਘੱਟ ਕਰਦੇ। ਜਦੋਂ ਉੱਧਰਲੀਆਂ ਤਿੰਨ ਬੋਰੀਆਂ ਪਾ ਪੂਰੀਆਂ ਹੋ ਜਾਂਦੀਆਂ ਨੇ ਕਣਕ ਦੇ ਵਿੱਚ, ਅਸੀਂ ਕਹਿੰਦੇ ਨੇ ਨੈਨੋ ਯੂਰੀਆ ਪਈ ਹੈ, ਇਹਨੂੰ ਵਿੱਚ ਹੀ ਪਾ ਲਓ। ਉਹ ਤਾਂ ਬਸ ਇੱਕ ਤਰ੍ਹਾਂ ਨਾਲ ਰੁੰਗੇ ਦੇ ਵਿੱਚ ਹੀ ਜਾ ਰਹੀ ਹੈ ਸਾਡੀ ਨੈਨੋ ਯੂਰੀਆ, ਵੀ ਕਿਸੇ ਵੀ ਇਹ ਆ ਵੀ ਜਿਹੜਾ ਆਪਾਂ ਨੀਚੇ ਯੂਰੀਆ ਪਾ ਰਹੇ ਹਾਂ, ਉਹ ਵੀ ਕਿਤੇ ਆਪਣਾ ਉਹੀ ਸਰਪਲਸ ਤਾਂ ਨਹੀਂ ਜਾ ਰਿਹਾ ਧਰਤੀ ਦੇ ਵਿੱਚ ਹੇਠਾਂ, ਪਾਣੀ ਤੇ ਮਿੱਟੀ ਨੂੰ ਖਰਾਬ ਤਾਂ ਨਹੀਂ ਕਰ ਰਿਹਾ। ਤਾਂ ਇਹੀ ਸੀ ਅੱਜ ਦੇ ਸੁਝਾਅ ਆਪਣੇ, ਇਹੀ ਆਪਣੀਆਂ ਦੋ ਗੱਲਾਂ ਨੇ। ਜੇ ਤੁਹਾਨੂੰ ਇਹਦੇ ਬਾਰੇ ਕੋਈ ਹੈ ਨੌਲੇਜ ਵੀ ਨੀਚੇ ਪਾਈ ਯੂਰੀਆ ਦਾ ਕੀ ਰਿਜ਼ਲਟ ਹੈ, ਕੀ ਇਹ ਤੇ ਯੂਨੀਵਰਸਿਟੀ ਨੇ ਕੋਈ ਰਿਸਰਚ ਕੀਤੀ ਹੈ ਕੱਦੂ ਤੋਂ ਪਹਿਲਾਂ ਯੂਰੀਆ ਪਾਉਣ ਬਾਰੇ, ਤਾਂ ਉਹ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ। ਤੇ ਤੁਸੀਂ ਵੀਡੀਓ ਦੇਖੀ, ਇਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ ਜੀ।